ਗੱਲ ਹੈ ਇਹ ਗੰਭੀਰ ਨਾਂਜੋ ਡੀਆਜੀ ਪਟਿਆਲਾ ਸ਼੍ਰੀ ਕੁਲਦੀਪ ਸਿੰਘ ਜਾਇ ਤੇ ਐਸਐਸਪੀ ਪਟਿਆਲਾ ਸ਼੍ਰੀ ਬਰਨ ਸ਼ਰਮਾ ਜੀ ਦੇ ਸਹਾਲਾਵੇਸ਼ਾਂ ਹੇਠ ਜਿਹੜੀ ਪਟਿਆਲਾ ਪੁਲਿਸ ਉਹ ਹਮੇਸ਼ਾ ਹੀ ਜਿਹੜੀ ਨਸ਼ੇ ਨੂੰ ਸੰਬੰਧਿਤ ਡਿਟੈਕਟ ਕਰਨ ਦੇ ਵਿੱਚ ਕਾਮਯਾਬ ਰਹੀ ਆ ਸਾਡੇ ਕੋਲ ਇੱਕ 16 ਤਰੀਕ ਨੂੰ ਰਾਜਨ ਸਾਨੋ ਬੂਟाराम ਜਿਹੜੇ ਪੁਰਾਣੇ ਰਾਏਪੁਰ ਦੇ ਰਹਿਣ ਵਾਲੇ ਆ ਉਹਨਾਂ ਨੇ ਇੱਕ ਜਿਹੜਾ ਉਹਨਾਂ ਨਾਲ ਇੱਕ ਇਨਸੀਡੈਂਟ ਹੋਇਆ ਸੀ ਜਿਹਦੇ ਵਿੱਚ ਉਹ ਉਹਨਾਂ ਦੇ ਕਹਿਣ ਮੁਤਾਬਕ ਉਹ 16 ਤਰੀਕ ਨੂੰ ਸਵੇਰੇ 3:30 ਵਜੇ ਕਾਗਨ ਚੌਕ ਖੜਾ ਸੀ ਆਟੋ ਲੈ ਕੇ ਕੀ ਹੁੰਦਾ ਤਿੰਨ ਬੰਦੇ ਗੱਡੀ ਵਿੱਚ ਆਉਂਦੇ ਆ ਜਿਹਦੇ ਵਿੱਚ ਦੋ ਬੰਦੇ ਉੱਤਰ ਕੇ ਉਹਨਾਂ ਨੂੰ ਜੀਰਪੁਰ ਜਾਣ ਵਾਸਤੇ ਉਹਦੇ ਨਾਲ ਗੱਲ ਕਰਦੇ ਤੇ 1000 ਰੁਪਏ ਦੇ ਵਿੱਚ ਗੱਲ ਪੈ ਜਾਂਦੀ ਹੈ 5-500 ਦੋਨਾਂ ਦੇ ਤੇ ਉਸ ਤੋਂ ਬਾਅਦ ਉਹ ਦੋਨੋਂ ਨੂੰ ਨਾਲ ਲੈ ਕੇ ਜਿਹੜਾ ਆਪਣੇ ਆਟੋ ਦੇ ਵਿੱਚ ਬਿਠਾ ਕੇ ਜੀਰਪੁਰ ਵੱਲੋਂ ਚਲੇ ਜਾਂਦੇ ਆ ਤੇ ਉਹ ਅੱਗੇ ਸੀਐਨਜੀ ਪੰਪ ਤੋਂ ਸੀਐਨਜੀ ਪਵਾ ਕੇ ਜਦੋਂ ਅੱਗੇ ਨਿਕਲਦੇ ਆ ਪ੍ਰਾਈਮ ਹੱਬ ਕੋਲ ਜਾ ਕੇ ਜਿਹੜੇ ਦੋਨੇ ਮੁੰਡੇ ਆ ਉਹ ਉਹਨਾਂ ਚੋਂ ਇੱਕ ਜਿਹੜਾ ਮੁੰਡਾ ਉਹ ਆਪਣੇ ਉਹਦੇ ਡਰਾਈਵਰ ਦੇ ਜਿਹੜਾ ਆਟੋ ਡਰਾਈਵਰ ਆ ਉਹਦੇ ਕੰਨ ਤੇ ਇਸਟਲ ਕਾਣ ਕੇ ਉਹਨੂੰ ਕੰਮ ਵਿੱਚ ਕਰ ਲੈਂਦਾ ਤੇ ਉਹਨੂੰ ਪਿੱਛੇ ਬਿਠਾ ਲੈਂਦਾ ਤੇ ਆਪ ਆਟੋ ਚਲਾਉਣ ਲੱਗ ਜਾਂਦੇ ਆ ਤੇ ਹਾਲੰਪੁਰ ਕਟ ਤੇ ਜਾ ਕੇ ਉਹਨੂੰ ਆਟੋ ਚ ਉਤਾਰ ਕੇ ਤੇ ਆਟੋ ਯੂ ਟਰਨ ਮਾਰ ਕੇ ਤੇ ਨਿਕਲ ਜਾਂਦੇ ਆ ਉਥੋਂ ਜਦੋਂ ਸਾਡੇ ਕੋਲ ਇਨਸੀਡੈਂਟ ਰਿਪੋਰਟ ਹੋਇਆ ਤਾਂ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਪਰਚਾ ਦਰਜ ਕੀਤਾ ਪਰਚਾ ਦਰਜ ਕਰ ਜਿਹੜਾ ਸਾਡੇ ਕੋਲ 90 ਨੰਬਰ ਐਫ ਆਈ ਆਰ 16825 ਦੇ ਅੰਡਰ ਸੈਕਸ਼ਨ 309 ਅ ਤਿੰਨ ਤੇ 61 ਬਿਜ਼ਨਸ ਤੇ 25 ਜਨਵਰੀ ਦਾ ਅਸੀਂ ਫਰਚ ਦਰ ਦੌਰਾਨੀ ਤਫ਼ਤੀਸ਼ ਜਿਹੜਾ ਸਾਡੇ ਕੋਲੇ ਟੈਕਨੀਕਲ ਤੇ ਜਿਹੜੀ ਹੈਲਪ ਦੇ ਨਾਲ ਅਸੀਂ ਇਸ ਦਾ ਜਿਹੜਾ ਸੀਸੀਟੀਵੀ ਕੈਮਰਾ ਚੈੱਕ ਕੀਤਾ ਤਾਂ ਦੌਰਾਨੀ ਤਫ਼ਤੀਸ਼ ਅਸੀਂ ਇਹਦੇ ਵਿੱਚੋਂ ਜਿਹੜਾ ਗੱਡੀ ਨੰਬਰ ਸਾਨੂੰ ਜੋ ਅਸੀਂ ਫਾਈਂਡ ਆਊਟ ਕੀਤਾ ਪੀਵੀ01ਡੀ 3370 ਵੈਗਨਰ ਗੱਡੀ ਤੇ ਉਹ ਗੱਡੀ ਆਇਡੈਂਟੀਫਾਈ ਕਰਕੇ ਉਹ ਜਿਹੜੀ ਗੱਡੀ ਆ ਉਹ ਸਾਨੂੰ ਲੁਧਿਆਣੇ ਦੇ ਕਿਸੇ ਅਟੈਸਟ ਦੇ ਮਿਲੇ ਜਦੋਂ ਅਸੀਂ ਇਹਦੇ ਵਿੱਚ ਅੱਗੇ ਤਹਿਕੀਕਤ ਕੀਤਾ ਤਾਂ ਸਾਨੂੰ ਕੀ 17 ਤਰੀਕ ਨੂੰ ਸ਼ਾਮ ਨੂੰ ਸਾਡਾ ਡਰੋਨੀ ਤਪਤੀਸ਼ ਕੀਤੀ ਇਹ ਅਸੀਂ ਗੱਡੀ ਆ ਜਦੋਂ ਸਾਡੀ ਜਿਹੜੀ ਪੁਲਿਸ ਪਾਰਟੀ ਗਸ਼ਟ ਕਰ ਰਹੀ ਸੀ ਸਮੇਤ ਨੇ ਜਿਹੜੇ ਇਹਦੇ ਵਿੱਚ ਜਿਹੜੇ ਬੰਦੇ ਬੈਠੇ ਸੀ ਇਹਨਾਂ ਨੂੰ ਅਸੀਂ ਹਾਈਵੇ ਤੋਂ ਰਾਉਂਡ ਅਪ ਕੀਤਾ ਤੇ ਰਾਉਂਡ ਅਪ ਕਰਕੇ ਕੋਸ਼ਿਸ਼ ਤੇ ਪਤਾ ਲੱਗਿਆ ਕਿ ਇਹ ਬੰਦਿਆਂ ਨੇ ਉਸ ਰਾਤ ਸਵੇਰੇ ਵਾਰਾਤ ਕੀਤੀ ਇਹਨਾਂ ਨੂੰ ਅਸੀਂ ਅਰੈਸਟ ਕਰਕੇ ਕੌਂਸਲਮਾਨ ਹਾਸਲ ਕੀਤਾ ਦੌਰਾਨ ਕੌਂਸਲਮਾਨ ਸਾਡੇ ਕੋਲ ਇਹਨਾਂ ਨੇ ਇਹ ਮੰਨਿਆ ਕਿ ਅਸੀਂ 16 ਤਰੀਕ ਦੀ ਸਵੇਰ ਦੀ ਜਿਹੜੀ ਵਾਰਦਾਤ ਕੀਤੀ ਹੈ ਜੀ ਸਾਰੇ ਗੱਡੀ ਦਾ ਵਿਜੀ ਲੋਡ ਹੈ ਇਹ ਐਕਚੁਅਲੀ ਇਹ ਤਿੰਨੇ ਜਿਹਦੇ ਵਿੱਚ ਨਾਮ ਨੇ ਰਾਹੁਲ son of ਫਰਜਿੰਦਰ ਕੁਮਾਰ ਸ਼ਿਮਲਾਪਰੀ ਲੁਧਿਆਣਾ ਸਨੀ ਚੋਹਾਨ son of ਪਵਨ ਚੋਹਾਨ ਗਲੀ ਨੰਬਰ 6 ਬਸੰਤ ਨਗਰ ਸ਼ਿਮਲਾਪਰੀ ਪਰਮਿੰਦਰ ਸਿੰਘ son of ਦਿਵਿੰਦਰ ਸਿੰਘ ਵਾਸੀ ਮਕਾਨ ਨੰਬਰ ਗਲੀ ਨੰਬਰ 10 ਸੂਰਜਨਗਰ ਟੇਢੀ ਰੋਡ ਲੁਧਿਆਣਾ ਇਹ ਤਿੰਨੇ ਲੁਧਿਆਣੇ ਦੇ ਰਹਿਣ ਵਾਲੇ ਆ ਤੇ ਇਹ ਵੈਗਨਰ ਗੱਡੀ 'ਚ ਇੱਥੇ ਆਏ ਸੀ ਇਹ ਇੱਕ ਜਿੱਦਾਂ ਕਿਸੇ ਵਾਰਤ ਕਰਨ ਦੇ ਜਰਾਬ ਦੇ ਨਾਲ ਆਏ ਸੀ ਇਹ ਤਿੰਨੇ ਹੁੰਦੇ ਨੇ ਤਿੰਨੇ ਲੁਧਿਆਣੇ ਦੇ ਤੇ ਇਹਦੀ ਵੈਗਨਰ ਗੱਡੀ 'ਚ ਇੱਥੇ ਆਏ ਤੇ ਵਾਪਸੀ ਤੇ ਇਹਨਾਂ 'ਚੋਂ ਦੋ ਬੰਦੇ ਆਟੋ 'ਤੇ ਬੈਠ ਗਏ ਤੇ ਇੱਕ ਜਿਹੜਾ ਗੱਡੀ ਜਿਹੜੀ ਜਿੰਨੇ ਗੱਡੀ ਪਿੱਛੇ ਲਾਏ ਤੇ ਉਸ ਤੋਂ ਬਾਅਦ ਇਹ ਸਮੇਤ ਗੱਡੀ ਦੇ ਸਮੇਤ ਆਟੋ ਇੱਥੋਂ ਨਿਕਲ ਗਏ ਐ ਸਭ ਤੁਹਾਡੇ ਜਣ ਤੋਂ ਪਤਾ ਵੀ ਜਿਹੜੇ ਗੱਡੀ ਵਾਲੇ ਹੈਗੇ ਉਹ ਉਹਦਾ ਪਿੱਛਾ ਕਰਦੇ ਤੁਹਾਨੂੰ ਉਹਨਾਂ ਦੇ ਪਿੱਛੇ ਲੱਗੇ ਜੀ ਹਾਂ ਸਾਡੀ ਜਿਹੜੀ ਟੈਕਨੀਕਲ ਜੋ ਅਸੀਂ ਦੌਰਾਨੇ ਤਕਤੀਸ਼ ਖੇਅਰ ਹੋਇਆ ਤੇ ਸਾਡੀ ਜਿਹੜੀ ਤਕਤੀਸ਼ ਚ ਇਹ ਹੋਇਆ ਵੀ ਜਿਹੜੀ ਗੱਡੀ ਤੇ ਆਟੋ ਦੋਨੇ ਇਕੱਠੇ ਨਿਕਲੇ ਆ ਇਥੋਂ ਰਾਏਪੁਰੇ ਤੋਂ ਤੇ ਤਿੰਨੇ ਬੰਦੇ ਆਪਣੀ ਵੈਗਨਰ ਗੱਡੀ ਜਵਾਬਦਾਰ ਕਰਦੇ ਆ ਗੱਡੀਆਂ ਨਾਲ ਬਾਤ ਕਰਨ ਲੱਗ ਗਏ ਜੀ ਇਹਨਾਂ ਦੇ ਪਹਿਲਾਂ ਵੀ ਮੇਰੇ ਸੁਪਤਵੇ ਕਰ ਰਹੇ ਆ ਇਹਨਾਂ ਦੇ ਵਿੱਚੋਂ ਜਿਹੜਾ ਸਣੀ ਚੋਹਾਨਾ ਉਹਦੇ ਤੇ ਜਿਹੜਾ ਚੋਰੀ ਤੇ ਬਹੁਤੇ ਪਰਚੀ ਤੇ ਸਰ ਕਿੰਨੇ ਟਾਈਮ ਦੇ ਜਿਹੜੇ ਲੱਤਣਾ ਜਿਹੜਾ ਇਹ 16 ਤਰੀਕ ਦੀ ਵਾਰਦਾਤ ਆ ਇਹ ਅਸੀਂ 17 ਦੀ ਸ਼ਾਮ ਤੱਕ ਅਸੀਂ ਇਹ ਬੰਦੇ ਪੇਸ਼ ਕਰਦੇ ਸੀ ਜਿਸਰ ਜਿਹੜੇ ਬੰਦੇ ਹੈਗੇ ਇਹਨਾਂ ਦੀ ਚੋਰੀ ਜਿਵੇਂ ਪਿਛੋੜੇ ਬਕਾਇਆ ਹੈਗਾ ਕਿਤੇ ਇਸ ਤਰ੍ਹਾਂ ਪਹਿਲਾਂ ਵੀ ਕੋਈ ਵੱਡੀ ਕੋਈ ਮਾਰਾ ਕਿਤੇ ਕੀ ਕੀਤਾ ਨਹੀਂ ਪਹਿਲਾਂ ਇਹਨਾਂ ਦਾ ਜਿਹੜਾ ਚੋਰੀ ਦਾ ਪਰਚਾ ਮੋਬਾਈਲ ਹੋਦਾ ਪਰਚਾ ਇਹਦੇ ਵਿੱਚ ਸਨੀ ਚੋਹਾਨ ਤੇ ਜੋ ਸਾਡੇ ਤੱਕ ਹੁਣ ਤੱਕ ਤਫ਼ਤੀਸ਼ ਚ ਆਇਆ ਬਾਕੀ ਹੋਰ ਅਸੀਂ ਤਫ਼ਤੀਸ਼ ਕਰਾਂਗੇ ਜਿੱਦਾਂ ਜਿੱਦਾਂ ਕੋਈ ਗੱਲ ਸਾਹਮਣੇ ਆਉਂਦੀ ਸੀ ਬੰਦੀ ਕਰਨ ਕੀਤੀ ਕੋਈ ਮੈਂ ਉਹ ਵਾਲੀ ਹੈ ਜਿਹੜੀ ਜਿਹੜੀ ਹਰੀ ਕਸ਼ਨਾ ਦੀ ਪਹਿਲਾਂ ਸਾਹਮਣੇ ਸਹੀ ਚੋਹਾਨ ਤੇ ਇੱਕ ਪਰਚਾ ਰੰਦੀ ਹੋਇਆ ਹੈ ਬਾਕੀ ਰਾਹੁਲ ਤੇ ਪਰਮਿੰਦਰ ਆ ਵੀ ਡੀਫੀ ਕਰਦੇ ਮੈਂ ਰਿਪੋਰਟ ਦਾ ਇਹ ਨਾ ਕਲੀਨ ਹੈ ਜੀ ਜੀ ਜੋ ਜੋ ਇਹਨਾਂ ਦਾ ਕੰਮ ਕਰਨ ਦਾ ਵਾਰਦਾਤ ਕਰਨ ਦਾ ਜੋ ਤਰੀਕਾ ਸੀ ਉਹ ਆਬਵੀਅਸ ਹੈ ਉਹ ਬੜਾ ਕ੍ਰਿਮੀਨਲ ਕ੍ਰਿਮੀਨਲ ਸੀ ਉਹ ਕੀਤਾ ਬੇਕਦਰ ਕਿਥੋਂ ਕਰਦਾ ਇਹ ਸਾਨੂੰ ਬਸੰਤਪੁਰੇ ਦੇ ਲਾਗੇ ਜਿਹੜੀ ਉੱਥੇ ਉਗਾਣੀ ਵਾਲਾ ਜਿਹੜਾ ਪੋਲਾ ਅਸੀਂ ਉਹਦੇ ਨੀਚੋਂ ਜਿਹੜਾ ਜਲਦੀ ਵੀ ਕਰ ਰਹੇ ਜੀ ਉਹ ਵੀ ਕਵਰ ਜੀ ਇਹਨਾਂ ਤੋਂ ਜੋ ਕ੍ਰਿਸਟਲਰ ਕਵਰ ਹੋ ਗਿਆ ਉਹ ਮੈਂ ਦੱਸਣਾ ਚਾਹੁੰਦਾ ਕਿ ਉਹ 에ਅਰ ਪਿਸਟਨ ਐਕਚੁਅਲੀ ਇਹ ਕੀ ਕਰਦੇ ਆ ਇਹ 에어 ਪਿਸਟਲ ਟਾਈਪ ਜਿਹੜੇ ਆਪਣੇ ਕੋਲ ਜਿਹੜੇ ਵਾਰਦਤ ਕਰਨ ਵਾਲੇ ਰੱਖ ਲੈਂਦੇ ਆ ਜਦੋਂ ਖੋਆ ਕਰਦੇ ਆ ਤਾਂ ਰਾਤ ਦੇ ਟਾਈਮ ਐ ਇਹ ਕਿਸੇ ਡਰਾਈਵਰ ਦੇ ਲਾ ਲਿਆ ਜਾਂ ਕਿਸੇ ਰਸਤੇ 'ਚ ਜਾਂਦੇ ਕਿਸੇ ਬੰਦੇ ਦੇ ਕੰਨ ਤੇ ਲਾ ਕੇ ਕਿਉਂਕਿ ਰਾਤ ਦੇ ਸਮੇਂ ਉਸ ਬੰਦੇ ਦਾ ਡਰ ਇੰਨਾ ਕੋ ਹੁੰਦਾ ਕਿ ਉਹ ਨੂੰ ਇਹ ਆਇਡੈਂਟੀਫਾਈ ਕਰਨਾ ਮੁਸ਼ਕਲ ਹੋ ਜਾਂਦਾ ਕਿ ਜਿਹੜਾ ਪਿਸਟਲ ਸਹੀ ਹੈ ਜਾਂ ਅਸਲੀ ਹੈ ਜਾਂ ਨਕਲੀ ਹੈ ਸਰ ਹੋਰ ਕੀ ਕੀ ਰਿਕਵਰ ਕਰਦੇ ਇਹਨਾਂ ਕੋ ਸਾਨੂੰ ਇੱਕ ਜਿਹੜਾ 에어 ਪਿਸਟਲ ਇੱਕ ਉਸ ਮਦਈ ਦਾ ਖੋਇਆ ਹੋਇਆ ਮੋਬਾਈਲ ਤੇ ਇੱਕ ਉਹਦਾ ਆਟੋ ਯਾਨੀ ਕਿ ਜੋ ਚੀਜ਼ਾਂ ਉਹਦੇ ਨਾਲ ਕੋਹ ਹੁੰਿਆ ਸੀ ਉਹ ਅਸੀਂ ਮੋਬਾਈਲ ਤੇ ਆਟੋ ਉਹ ਰਿਕਵਰ ਕਰ ਲਿਆ ਤੇ ਇਹਦੇ ਜਿਹੜੀ ਵਾਰਦਾਤ ਚ ਗੱਡੀ ਵਰਤੀ ਗਈ ਸੀ ਵੈਗਨਰ ਉਹ ਵੀ ਅਸੀਂ ਕੰਨ ਕਰ ਲਿਆ ਤੇ ਇਹ ਕਿਹਾ ਪਿਸਤਲ ਕੰਨ ਕੀਤਾ